ਨੇ ਕਿਹਾ ਜੀ ਵੀ ਸਾਡਾ ਤਾਂ ਕੋਈ ਮੀਟਰ ਬਦਲਣ ਦਾ ਕੋਈ ਮਾਮਲਾ ਹੀ ਨਹੀਂ, ਅਸੀਂ ਤਾਂ ਕੋਈ ਮੀਟਰ ਬਦਲਦੇ ਨਹੀਂ। ਜੇ ਕੋਈ ਇੱਥੋਂ ਦਾ ਕਿਸਾਨ, ਮਜ਼ਦੂਰ ਜਾਂ ਕੋਈ ਵੀ ਕਿਸੇ ਮਤਲਬ ਜਾਤ ਦੇ ਨਾਲ ਸੰਬੰਧਿਤ ਹੈ, ਜੇ ਤਾਂ ਕੋਈ ਆਪਣੀ ਮਰਜ਼ੀ ਦੇ ਨਾਲ ਮਤਲਬ ਮੀਟਰ ਬਦਲਾਉਂਦਾ, ਉਹਦਾ ਅਸੀਂ ਬਦਲ ਦਿੰਦੇ ਹਾਂ। ਜੇ ਕੋਈ ਇਤਰਾਜ਼ ਕਰਦਾ ਵੀ ਅਸੀਂ ਮੀਟਰ ਬਦਲਾਉਣਾ ਨਹੀਂ, ਕਹਿੰਦੇ ਜੀ ਸਾਡਾ ਤਾਂ ਕੋਈ ਮਤਲਬ ਹੀ ਨਹੀਂ। ਇੱਥੇ ਸਾਡਾ ਆਉਣ ਤੇ ਮਤਲਬ ਜਿਹੜਾ ਉਹਨਾਂ ਨੇ ਆਪਣੀ ਗੱਲ ਤੋਂ ਝੂਠ ਬੋਲ ਕੇ ਪਾਸਾ ਵੱਟਿਆ ਹੋਇਆ ਸੀ। ਦੂਜੇ ਪਾਸੇ ਜਦੋਂ ਇਹਨਾਂ ਦੀ ਜੀਤਾ ਸਿੰਘ ਦੇ ਨਾਲ ਤੂੰ ਤੂੰ ਮੈਂ ਮੈਂ ਹੋਈ, ਮੇਰਾ ਕਹਿਣਾ ਵੀ ਇੰਨੇ ਬੰਦੇ ਦਾ ਤੁਸੀਂ ਅੱਜ ਆਪਣੀ ਰੈਲੀ ਦੇ ਵਿੱਚ ਨਹੀਂ ਵੀ ਜਿੰਨੇ ਉੱਥੇ ਇਕੱਠੇ ਹੋ ਗਏ ਸੀਗੇ, ਪਰ ਉਹਨਾਂ ਨੇ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਨੂੰ ਵੀ ਸੰਚੋਤ ਕੀਤਾ ਤੇ ਇਹਨੂੰ ਗਾਲੀ ਗਲੋਚ ਕਰਨ ਦਾ ਇਹ ਤੇ ਦੋਸ਼ ਲਾਇਆ ਗਿਆ। ਜਦੋਂ ਉਹਨਾਂ ਨੂੰ ਅਸੀਂ ਸਖਤੀ ਦੇ ਨਾਲ ਉਹਨਾਂ ਦਾ ਸਾਹਮਣਾ ਕੀਤਾ, ਉਹਨਾਂ ਨੇ ਇੱਕ ਛੋਟੀ ਜਿਹੀ ਆਪਣੀ ਸ਼ਰਤ ਰੱਖ ਕੇ ਆਪਣੇ ਫੈਸਲੇ ਨੂੰ ਉਹ ਕੀਤਾ ਵੀ ਜੋ ਸਾਡਾ ਇਹ ਅਸੀਂ ਮਤਲਬ ਪ੍ਰਸ਼ਾਸਨ ਬੁਲਾਇਆ ਜਾਂ ਕੋਈ ਹੋਰ ਬੁਲਾਇਆ, ਸਾਡੀ ਨੀਤ ਸੀ ਜੀਤਾ ਸਿੰਘ ਦੇ ਖਿਲਾਫ ਪਰਚਾ ਦਰਜ ਕਰਾਉਣ ਦੀ, ਉਦੋਂ ਵੀ ਉਹ ਪਿੱਛੇ ਹਟੇ, ਜਿਹੀ ਉਹਨਾਂ ਨੇ ਛੋਟੀ ਜਿਹੀ ਸ਼ਰਤ ਰੱਖੀ। ਪਰ ਦੂਜੇ ਪਾਸੇ ਇਹ ਵੀ ਮੰਨ ਕੇ ਗਏ ਵੀ ਅਸੀਂ ਪਿੰਡ ਡਸਕਾ ਕੀ ਵੀ ਕਿਸੇ ਪਿੰਡ ਦੇ ਵਿੱਚ ਹੋਰ ਖਪਤਕਾਰ ਦੀ ਮਰਜ਼ੀ ਤੋਂ ਬਿਨਾਂ ਮੀਟਰ ਨਹੀਂ ਬਦਲੇ। ਤਾਂ ਜੀਤਾ ਸਿੰਘ ਨੇ ਇਹ ਉਪਰਾਲਾ ਕੀਤਾ ਵੀ ਆਪਾਂ ਪਿੰਡ ਦੇ ਵਿੱਚ ਇੱਥੇ ਇਕੱਠ ਕਰਕੇ, ਇੱਥੇ ਪਹਿਲਾਂ ਵੀ ਜਥੇਬੰਦੀਆਂ ਕਰ ਰਹੀਆਂ ਨੇ, ਕੰਮ ਕਰ ਰਹੀਆਂ ਨੇ, ਜਿਹੜੀ ਬੀਕੇਯੂ ਆਜ਼ਾਦ ਹੈ ਵੀ ਲੜਨ ਵਾਲੀ ਜਥੇਬੰਦੀ ਹੈ, ਵੀ ਅਸੀਂ ਇਹਦਾ ਵੀ ਯੂਨਿਟ ਬਣਾ ਲਈਏ। ਅਸੀਂ ਆਖਿਆ ਵੀ ਅਸੀਂ ਤਾਂ ਸੇਵਾ ਕਰਨੀ ਹੈ, ਜੇ ਤੁਸੀਂ ਸਾਡੀ ਯੂਨਿਟ ਬਣਾਉਣ ਨੂੰ ਚੰਗਾ ਸਮਝਦੇ ਹੋ ਜਾਂ ਸਾਡੀ ਜਥੀ ਦੀ ਸੋਚ, ਜਥੇਬੰਦੀ ਦੀ ਸੋਚ ਚੰਗੀ ਸਮਝਦੇ ਹੋ ਵੀ ਤਾਂ ਸਾਡੀ ਯੂਨਿਟ ਮਤਲਬ ਬਣਾ ਲਓ ਵੀ ਅਸੀਂ ਇਹ ਇਕੱਲੇ ਬਿਜਲੀ ਦੇ ਖਪਤਕਾਰ ਹੀ ਨਹੀਂ, ਜਿਹੇ ਦੀ ਜ਼ਬਰ ਕਿਸੇ ਵੀ ਸਰਕਾਰ ਦਾ ਹੋਵੇ, ਜਿਹੇ ਦੀ ਜ਼ਮੀਨ ਅਕਵਾਇਰ ਦਾ ਮਾਮਲਾ ਹੋਵੇ, ਮੀਟਰਾਂ ਦਾ ਮਾਮਲਾ ਹੋਵੇ, ਕਿਸੇ ਦਾ ਕੁਰਕੀ ਦਾ ਮਾਮਲਾ ਹੋਵੇ, ਜਿਵੇਂ ਜਥੇਬੰਦੀਆਂ ਬਾਕੀ ਖੜਦੀਆਂ ਨੇ ਵੀ ਅਸੀਂ ਆਖਿਆ ਵੀ ਅਸੀਂ ਵੀ ਪਹਿਲੀ ਕਤਾਰ ਦੇ ਵਿੱਚ ਹੋਵਾਂਗੇ। ਚਲੋ ਸਾਨੂੰ ਇਹਨਾਂ ਨੇ ਮਾਣ ਦਿੱਤਾ ਤੇ ਸਾਨੂੰ ਇੱਥੇ ਆਉਣ ਦਾ ਸੱਦਾ ਦਿੱਤਾ ਵੀ ਅਸੀਂ ਵੀ ਅੱਜ ਦੂਸਰੀਆਂ ਜਥੇਬੰਦੀਆਂ ਦੇ ਵਿੱਚ ਵਿਚਰੇ। ਅਸੀਂ ਤੁਹਾਨੂੰ ਇਸ ਗੱਲ ਦਾ ਅੱਜ ਵਿਸ਼ਵਾਸ ਦਿਵਾਉਂਦੇ ਹਾਂ, ਸਾਡੀ ਇਕਾਈ ਬਣੇ ਜਾਂ ਨਾ ਬਣੇ ਸਾਨੂੰ ਇਹ ਵੀ ਕੋਈ ਗੱਲ ਨਹੀਂ ਹੈਗੀ, ਪਰ ਜੇ ਕੋਈ ਮੀਟਰਾਂ ਦਾ ਮਾਮਲਾ ਹੈ, ਪਿੰਡਾਂ ਦੇ ਲੋਕ ਆਪਣੀ ਲਿਸਟ ਬਣਾ ਲੈਣਾ, ਲਿਸਟ ਬਣਾ ਲੈਣ ਜਿਨ੍ਹਾਂ ਦੇ ਸਮਾਰਟ ਮੀਟਰ ਲੱਗੇ ਨੇ। ਅਸੀਂ ਆਪਣੀ ਜਥੇਬੰਦੀ ਦੀ ਪੂਰੀ ਤਾਕਤ ਵਰਤ ਕੇ ਇੱਥੋਂ ਦੇ ਮੀਟਰ ਖਪਤਕਾਰ ਦੇ ਲਾ ਕੇ ਬਕਾਇਦਾ ਇੱਥੋਂ ਦੇ ਜਿਹੜੇ ਆਪਣੇ ਕਾਨੂੰਨ ਨੇ, ਇੱਥੋਂ ਦਾ ਸੰਵਿਧਾਨ ਹੈ, ਉਸ ਦੇ ਮੁਤਾਬਕ ਮੀਟਰ ਜਮ੍ਹਾਂ ਕਰਾ ਕੇ ਉੱਥੋਂ ਤੁਹਾਨੂੰ ਰਸੀਦ ਵੀ ਲਿਆ ਕੇ ਦੇਵਾਂਗੇ। ਪਹਿਲਾਂ ਵੀ ਇਹ ਕੁਛ ਅਸੀਂ ਸਾਰੇ ਪੰਜਾਬ ਦੇ ਵਿੱਚ ਕਰ ਰਹੇ ਹਾਂ।
ਬਾਕੀ ਇਹ ਨਾ ਡਰਿਓ, ਕੁਝ ਤੁਹਾਨੂੰ ਲੋਕ ਡਰਾਉਣ ਵਾਲੇ ਵੀ ਆਉਣਗੇ ਵੀ ਇਹ ਮਤਲਬ ਤੁਹਾਨੂੰ ਐਵਰੇਜ ਪਾ ਜਾਣਗੇ ਜੀ, ਸੌ ਹਫ਼ਤਾ ਪਾ ਜਾਣਗੇ, ਆਹ ਪਾ ਜਾਣਗੇ। ਤੁਸੀਂ ਪੰਜਾਬ ਦੇ ਵਿੱਚ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਦੇਖ ਲਓ, ਵੱਡੀ ਮਾਤਰਾ ਦੇ ਵਿੱਚ ਦੇਖ ਲਓ। ਆਹ ਤੁਹਾਡੇ ਗੁਆਂਢ ਦਾ ਪਿੰਡ ਹੈ ਹਰਿਆਊ, ਜਿੱਥੇ ਸਾਡੇ ਮਾਤਾ ਜੀ ਕਰਨੈਲ ਕੌਰ ਬੈਠੇ ਨੇ। ਇਹਨਾਂ ਨੇ ਜਿੰਨੇ ਵੀ ਉੱਥੇ ਸਮਾਰਟ ਮੀਟਰ ਲੱਗੇ ਸੀ, ਸਾਰੇ ਦੇ ਸਾਰੇ ਮੀਟਰ ਕੱਢ ਕੇ ਇਹਨਾਂ ਨੇ ਲਹਿਰੇ ਦੇ ਬਿਜਲੀ ਬੋਰਡ ਦੇ ਵਿੱਚ ਦਾਖਲ ਕਰਾਏ ਨੇ। ਇੱਕ ਵਾਰ ਮੇਰੀ ਵੀ ਹਾਜ਼ਰੀ ਹੈ ਇੱਥੇ ਮੀਟਰ ਕੱਢਣ ਦੇ ਵਿੱਚ। ਅਸੀਂ ਪਿੰਡ ਵਾਸੀਓ ਕੱਲਾ ਮੀਟਰਾਂ ਦੀ ਲੜਾਈ ਵਾਸਤੇ ਨਹੀਂ ਆਏ, ਅੱਗੇ ਝੋਨਾ ਖਰੀਦਣ ਦੀ ਲੜਾਈ ਵੀ ਹੈ, ਪਰਾਲੀ ਦੀ ਲੜਾਈ ਵੀ ਹੈ, ਜ਼ਮੀਨਾਂ ਅਕਵਾਇਰ ਦੀ ਲੜਾਈ ਹੈ, ਕੁਰਕੀਆਂ ਦੀ ਲੜਾਈ ਹੈ। ਪੰਜਾਬ ਦੇ ਵਿੱਚ ਜੋ ਇੱਥੋਂ ਦੀ ਕੇਂਦਰ ਦੀ ਸਰਕਾਰ ਦੀ ਸਹਿ ਤੇ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਜ਼ਬਰ ਹੋ ਰਿਹਾ ਹੈ, ਉਹ ਵੀ ਲੜਾਈ ਹੈ। ਜਿਵੇਂ ਕਿ ਅਸੀਂ ਤੇਰਾਂ ਤਰੀਕ ਨੂੰ ਇੱਕ ਰਿਕਾਰਡ ਤੋੜ ਇਕੱਠ ਕਰਕੇ ਤਪੇ ਦੇ ਵਿੱਚ ਰੈਲੀ ਕਰਕੇ ਇੱਥੋਂ ਦੀ ਪੰਜਾਬ ਦੀ ਭਗਵੰਤ ਮਾਨ ਦਾ ਸਰਕਾਰ ਨੂੰ ਵਾਲਿਆਂ ਨੂੰ ਸਾਬਤ ਕੀਤਾ ਵੀ ਲੋਕ ਇਕੱਠੇ ਨੇ, ਵੀ ਤੁਸੀਂ ਪਾਟੇ ਹੋ ਜਿਹੜੇ ਲੋਕ ਇਕੱਠੇ ਨੇਗੇ।
ਬਹਿ ਜਾਓ। ਇੱਕ ਮਿੰਟ ਜਾਵਾਂ, ਮੈਨੂੰ ਫੋਨ ਆ ਗਿਆ, ਮੈਂ ਇੱਕ ਮਿੰਟ
ਇਸ ਲਈ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ, ਠੀਕ ਹੈ। ਬਾਕੀ ਜਥੇਬੰਦੀਆਂ ਦਾ ਸਹਿਯੋਗ ਵੀ ਅਸੀਂ ਮੰਗਦੇ ਹਾਂ ਵੀ ਇੱਕ ਦੋ, ਜਿਵੇਂ ਕਿਸੇ ਨੇ ਉਦਾਹਰਨ ਦਿੱਤੀ ਸੀਗੀ ਵੀ ਇੱਕ ਪਿਓ ਦੇ ਚਾਰ ਲੜਕੇ ਸੀਗੇ, ਉਹਨਾਂ ਨੇ ਪਹਿਲਾਂ ਉਹਨਾਂ ਨੂੰ ਇੱਕ ਇੱਕ ਡੰਡਾ ਫੜਾਤਾ, ਉਹਨਾਂ ਨੇ ਜਰਕਤ ਨੇ ਤੋੜਤਾ, ਫਿਰ ਦੋ ਦੋ ਫੜਾ ਕੇ ਫਿਰ ਤੋੜ ਕੇ ਫਿਰ ਤਿੰਨ ਤਿੰਨ ਫੜਾਤੇ, ਟੁੱਟੇ ਨਹੀਂ। ਪਰ ਜਦੋਂ ਚਾਰ ਚਾਰ ਫੜਾਤੇ, ਜਿਵੇਂ ਕਹਿੰਦੇ ਹੁੰਦੇ ਨੇ ਵੀ ਏਕੇ ਦੇ ਵਿੱਚ ਬਰਕਤ ਹੁੰਦੀ ਹੈ, ਜਿਹੜੇ ਚਾਰ ਡੰਡੇ ਸੀ ਉਹ ਉਹਨਾਂ ਦੇ ਪੁੱਤਰਾਂ ਕੋਲੋਂ ਨਹੀਂ ਟੁੱਟੇ, ਉਹਨਾਂ ਨੂੰ ਸਮਝ ਆਈ ਸੀ। ਅਸੀਂ ਤੁਹਾਨੂੰ ਬਾਰ-ਬਾਰ ਵਿਸ਼ਵਾਸ ਦਿਵਾਉਂਦੇ ਹਾਂ, ਮਤਲਬ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਵੱਲੋਂ ਵੀ ਸਿਰ ਧੜ ਦੀ ਲੜਾਈ ਲੜ ਕੇ ਲੜਾਂਗੇ। ਬਾਕੀ ਜਥੇਬੰਦੀਆਂ ਸਾਥ ਦੇਣ, ਪਹਿਲੀ ਕਤਾਰ ਦੇ ਵਿੱਚ ਕੋਈ ਵੀ ਕੁਰਬਾਨੀਆਂ ਦੇਣੀਆਂ ਹੋਣ, ਹਟਾਂਗੇ ਨਹੀਂ, ਡਰਾਂਗੇ ਨਹੀਂ, ਵਿਕਾਂਗੇ ਨਹੀਂ। ਜਿਹੜੇ ਹੀ ਮਰਜ਼ੀ ਮਾਮਲੇ ਦਾ ਸਾਡੀ ਜਿਹੜੀ ਬਲਾਕ ਦੀ ਟੀਮ ਹੈ ਇੱਥੇ ਪਹੁੰਚੀ ਹੋਈ ਹੈ, ਜਿਵੇਂ ਮਾਨਸਾ ਦੇ ਵਿੱਚੋਂ ਜ਼ਿਲ੍ਹੇ ਦਾ ਆਗੂ ਹਾਂ, ਜਿਹੜਾ ਤੁਹਾਡਾ ਕੋਈ ਵੀ ਤੁਹਾਡਾ ਮਤਲਬ ਇੱਥੋਂ ਦਾ ਕੋਈ ਕੰਮ ਹੋ ਕਰ ਹੋਊਗਾ, ਐਸੀ ਪਹਿਲ ਦੀ ਆਧਾਰ ਤੇ ਹੱਲ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।